ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਗੁਰਨਾਜ ਸਵੇਰੇ ਸਵੇਰੇ ਲੱਗ ਪਿਆ ਮਸਤੀਆਂ ਕਰਨ। ਕੀ ਕਰਦਾ ਗੁਰਨਾਜ? ਅੱਜ ਫੇਰ ਫੁੱਲ ਤੋੜੇ ਨਾ, ਲਾਲ ਪੱਤੇ ਤੋੜੇ ਸੀ ਨਾ?
ਇਹਨੇ ਰੱਖੀ
ਕੁੱਟ ਪੈਣੀ ਹੈ। ਨਾ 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 ਨਾ, ਮੰਮਾ ਗੁੱਸੇ ਹੋਣਾ। ਥੱਲੇ ਸੁੱਟੇ ਸੀ ਤੋੜ ਕੇ। ਆਹ ਆਹੋ, ਹਾਥੀ ਦੇ ਉੱਤੇ ਲਾਇਆ ਵਾ। ਆ ਆ ਪੱਤੇ ਤੋੜੇ ਅੱਜ ਗੁਰਨਾਜ ਨੇ ਫੇਰ। ਤੈਨੂੰ ਕੁੱਟ ਪੈ ਜਾਣੀ ਹੁਣ ਗੁਰਨਾਜ। ਆਹੋ, ਮਾਮੂ ਕਿੱਥੇ ਆ? ਗੁਰਨਾਜ ਸਾਡਾ ਪੜਨ ਲੱਗ ਪਿਆ ਹਨਾ। ਹੈਂਡ ਰਾਈਟਿੰਗ ਵੇਖੋ ਕਿੱਡੀ ਸੋਹਣੀ ਸਾਡੀ ਗੁਰਨਾਜ ਦੀ। ਹੈਂਡ ਰਾਈਟਿੰਗ ਵਿਖਾਇਓ। ਬੱਲੇ ਬੱਲੇ, ਕਿੱਡਾ ਸੋਹਣਾ ਸੋਹਣਾ ਲਿਖਿਆ ਗੁਰਨਾਜ ਨੇ। ਨਿੱਛ ਆ ਗਈ, ਖੁਸ਼ ਹੋ ਗਿਆ ਗੁਰਨਾਜ। ਪਲਟ ਜਾਏਗਾ। ਐ ਐ ਨਹੀਂ, ਬਾਹਰ ਨਹੀਂ ਜਾਣਾ, ਬਾਹਰ ਨਹੀਂ ਜਾਣਾ ਨਾ। No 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 no. ਜੱਬ ਜੱਬ ਕੀ, ਜੱਬ ਜੱਬ ਕੀ ਹੁੰਦਾ? ਨਿਕਲ ਜਾਂਦਾ ਧੱਕੇ ਨਾਲ। ਇੱਧਰ ਅੱਗੇ ਨੂੰ ਕਰੀਦਾ, ਏਦਾਂ ਨੂੰ। ਹੌਲੀ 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 ਆਉਣਾ। ਰੈਂਪ ਤੋਂ ਵੇਖੀ ਸਗੋਂ ਜ਼ੋਰ ਲਾਉਂਦੇ ਆ। ਵੱਡੇ ਪਾਪਾ ਕਿੱਥੇ ਨੇ? ਲਓ ਜੀ, ਆ ਗਈ ਗੱਡੀ, ਆ ਗਈ ਗੱਡੀ, ਸਾਂਭੋ।
ਆਓ ਲੈ ਤਾਂ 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 ਕਰ।
ਲੱਭ ਜੇਗੀ ਆਪੇ।
ਚੁੱਕ ਕੇ ਆਓ, ਚੱਲ ਚੱਲ ਚਲੋ ਚਲੋ ਚਲੋ।
ਲਓ ਜੀ, ਨਾਜ ਆ ਗਿਆ ਧੁੱਪ ਸੇਕਣ, ਨਾਲੇ ਖੇਡੇਗਾ ਨਾਲੇ ਧੁੱਪ ਸੇਕੇਗਾ।
ਆਓ ਆਓ ਚਲੋ।
ਡੈਡੀ ਲੱਗੇ ਫਰੂਟ ਖਾਣ। ਵੇਖੀ, ਇਹ ਤੋੜਨਾ ਇਹਨੂੰ ਹੈ, ਤੋੜਨਾ। ਹਾ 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 ਹਾ। ਕਿੱਥੇ ਮਾਮਾ ਕਾਓ ਆਈ ਨਹੀਂ ਹੈ ਉੱਥੇ? ਵੱਡੇ ਪਾਪਾ ਕੋਲ ਤੁਰ ਜਾਓ। ਉਹ ਉੱਥੇ ਜਾਓ ਵੱਡੇ ਪਾਪਾ ਕੋਲ।
ਲਓ ਜੀ ਦੋਸਤੋ, ਰਜਾਈਆਂ ਨਿਕਲਣ ਲੱਗ ਪਈਆਂ ਨੇ। ਪਹਿਲਾਂ ਤੇ ਕੰਬਲ ਕੁੰਬਲ ਲੈ ਕੇ ਸਰ ਜਾਂਦਾ ਸੀ, ਪਰ ਹੁਣ ਠੰਡ ਜ਼ਿਆਦੀ ਹੋ ਗਈ ਏ ਤੇ ਰਜਾਈਆਂ ਦੇ ਬਿਨਾਂ ਗੱਲ ਨਹੀਂ ਬਣਨੀ। ਗੁਰਨਾਜ ਬੜਾ ਜ਼ੋਰ ਲਾਉਂਦਿਆ ਬੈੱਡ ਦੇ ਵਿੱਚੋਂ, ਵੇਖੋ ਕਿਵੇਂ ਰਜਾਈਆਂ ਕੱਢ ਕੱਢ ਕੇ ਬਾਹਰ ਸੁੱਟੀ ਜਾਂਦੇ ਆ।
ਧੁੰਦਾਂ ਪੈਣ ਲੱਗ
ਹੋ ਗੁਰਨਾਜ ਨੂੰ ਖੇਡ ਬੱਬ ਗਈ ਏ।
ਧੁੰਦਾਂ ਪੈਣ ਲੱਗ ਗਈਆਂ, ਧੁੰਦਾਂ।
ਕਿੱਥੇ ਖੇਡਣ ਦਿਆ ਸੀ ਓਏ? ਓਏ ਓਏ ਓਏ, ਖੇਡੀਆਂ ਬੱਬ ਗਈਆਂ ਖੇਡੀਆਂ। ਹੁਣ ਧੁੰਦ ਬੜੀ ਪੈਣ ਲੱਗ ਪਈ ਏ ਤੇ ਠੰਡ ਜ਼ਿਆਦੀ ਹੋ ਗਈ ਏ, ਹੈਨਾ?
ਗੁਰਨਾਜ ਨੇ ਸਲਾਈਡ ਬਣਾ ਲਈ ਹੈ।
ਹੋਰ
ਸਲਾਈਡ ਸਲਾਈਡ ਬਣਾ ਲਈ ਕਰ। ਹਾਂਜੀ,
ਅਸੀਂ ਹਰ ਚੀਜ਼ 'ਚ ਖੇਡ ਲੱਭ ਲੈਨੇ ਆ,
ਉਹ ਠਾਲੀਏ ਤਾਂ
ਹਰ ਚੀਜ਼ 'ਚ ਖੇ- ਆ ਤੇਰਾ ਬੱਲੇ ਬੱਲੇ, ਓਏ ਓਹ ਬੁੱਢਾ ਹੋ ਗਿਆ ਜੀ ਹੈਂ।
ਬੁੱਢਾ ਹੋ ਗਿਆ, ਬੁੱਢਾ ਹੋ ਗਿਆ। ਆ ਨਹੀਂ ਯਾਰ, ਰੱਖੜੀ ਕਿੱਥੇ ਬੰਨੀ ਹੈ? ਇਹ ਕਿਹੜੇ ਟਾਈਮ ਦੀ ਹੈ?
ਇਹ ਕੱਲ ਲਈ ਫਿਰਦੀ, ਮੈਂ ਬੰਨੀ ਸੀ।
ਨਹੀਂ, ਇਹ ਇਹ ਥੋੜੀ ਟੱਕਣ ਦੇ ਠੰਡੇ ਤੇ ਗਰਮੀਆਂ ਦੇ ਗਰਮੀਆਂ ਦੇ। ਕੀ ਹੋਇਆ?
ਕੁਛ ਨਹੀਂ।
ਸਿਰ ਖਿੱਲਰਿਆ ਵਿਖਾਉਣ ਦੇ ਮੇਰਾ।
ਆਹੋ, ਅੰਦਰ ਮੰਮੀ ਲੱਗੇ ਨੇ ਰਸੋਈ ਦੇ ਵਿੱਚ ਫਰੂਟ ਕੱਟਣ ਦੇ। ਬਸ ਦੋਸਤੋ, ਤੁਸੀਂ ਪੰਜੀਰੀ ਵਾਲੀ ਵੀਡੀਓ ਨੂੰ ਬੜਾ ਪਿਆਰ ਦਿੱਤਾ, ਤੁਹਾਡੇ ਪਿਆਰ ਸਦਕਾ ਸਾਡਾ ਕੰਮ ਚੱਲ ਪਿਆ। ਇੱਕ ਦੋ ਡਿਮਾਂਡਾਂ ਆਈਆਂ ਨੇ, ਬੁਕਿੰਗਾਂ ਆਈਆਂ ਸਾਡੇ ਕੋਲ ਪੰਜੀਰੀ ਬਣਾਉਂਦੀਆਂ। ਕਿਉਂ ਮੰਮੀ, ਹੈਨਾ?
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਮੈਂ ਤੁਸੀਂ ਹਲਵਾਈਆਂ ਵਾਲਾ ਕੰਮ ਕਰਨਾ ਆ, ਰੋਜ਼ ਪਨੀਰੀ ਬਣਾ- ਬਣਾਉਣ ਬਹਿ ਜਾਓ।
ਨਹੀਂ ਨਹੀਂ, ਸਾਡਾ ਹੁਣ ਕੰਮ ਕੰਮ ਚੱਲ ਪਿਆ, ਬੁਕਿੰਗਾਂ ਦੋ ਤਿੰਨ ਆ ਗਈਆਂ ਨੇ। ਹੁਣ ਇੱਕ ਦਿਨ ਮੈਂ ਤੇ ਮੰਮੀ ਚੱਲਾਂਗੇ, ਬੁਕਿੰਗਾਂ ਭੁਗਤਾ ਕੇ ਆਵਾਂਗੇ। ਕਿੱਦਾਂ ਜਾਣਾ ਬੁਕਿੰਗ ਤੇ?
ਪਤਾ ਨਹੀਂ, ਉਹ ਆਖਿਆ ਫੋਨ ਤੇ ਕੀਤਾ ਨਹੀਂ ਉਹਨਾਂ ਨੇ।
ਜਿੱਦਣ ਬੁਕਿੰਗ ਵਾਲੇ ਸਮਾਨ ਲੈ ਆਉਣਗੇ।
ਹਾਂ, ਸਮਾਨ ਪਹਿਲਾਂ ਨਾ ਨਾ ਸਮਾਨ ਲਿਆਉਣਾ ਨਾ, ਸਮਾਨ ਇਕੱਠਾ ਕਰਨਗੇ ਤੇ ਫੇਰ ਅਸੀਂ ਮਾਂ ਪੁੱਤ ਜਾਵਾਂਗੇ ਆਪਣੀਆਂ ਖੌਂਚੇ ਖਾਂਚੇ ਲੈ ਕੇ ਤੇ ਉਹਨਾਂ ਨੂੰ ਪੰਜੀਰੀ ਬਣਾ ਕੇ ਦਾਂਗੇ।
ਉਹ ਕਹਿੰਦੇ ਸਮਾਨ ਲਿਆਂਦਾ ਪਿਆ।
ਹਜੇ ਵੰਗਾਰਾਂ ਹੀ ਆਉਂਦੀਆਂ ਨੇ, ਪੈ ਸਾਈ ਕੋਈ ਨਹੀਂ ਹਜੇ।
ਸਾਈ ਕੋਈ ਨਹੀਂ ਆਈ।
ਚਲੋ ਏਦਾਂ ਹੌਲੀ ਹੌਲੀ ਵੰਗਾਰਾਂ ਭੁਗਤਾਵਾਂਗੇ ਤੇ ਬਾਅਦ ਚ ਕਾਮਯਾਬ ਵੀ ਹੋ ਜਾਂਗੇ, ਹਨਾ?
ਨਵਾਂ ਬਿਜ਼ਨਸ ਸ਼ੁਰੂ ਕਰਾਂਗੇ।
ਨਵਾਂ ਕਾਰੋਬਾਰ ਸ਼ੁਰੂ ਕਰ ਲਿਆ ਅਸੀਂ ਪੰਜੀਰੀਆਂ ਬਣਾਉਣ ਦਾ। ਸਿਆ ਨਾਲੇ ਬਣਾ ਕੇ ਦਿਆ ਕਰਾਂ, ਨਾਲ ਖਾਣ ਨੂੰ ਤੇ ਮਿਲੇਗੀ ਨਾ, ਹੈਨਾ?
ਆਰਾਮ ਨਾਲ ਖਾਈਦਾ। ਆ ਵੇਖੋ, ਮੇਰੀ ਨਾਨੀ ਦੇ ਹੱਥਾਂ ਦਾ ਬਣਿਆ ਹੋਇਆ ਖੇਸ, ਆਪ ਸੂਤ ਕੱਤ ਕੇ ਤੇ ਫਿਰ ਆਪ ਬੁਣਿਆ ਹੈ ਨਾ।
ਹਾਂ ਹਾਂ ਅੱਛਾ,
ਤੇ ਆਪਣੇ ਘਰ ਦਾ ਰਹਿਣ ਹੁੰਦਾ
ਨਾਨੀ ਤੋਂ ਤਰ ਗਏ ਵਿਚਾਰੇ।
ਪਰ ਉਹਨਾਂ ਦੇ ਹੱਥ ਦਾ ਬਣਿਆ ਖੇਸ ਤੇ ਹੈਗਾ ਨਾ ਜੇ। ਚੱਲ ਜਦੋਂ ਉੱਤੇ ਲਾਓਗੇ ਯਾਦ ਤੇ ਆਏਗੀ ਨਾਨੀ ਦੀ, ਹੈਨਾ?
ਇੱਕ ਜੋੜਾ ਉਹਨਾਂ ਨੂੰ ਦਿੱਤਾ, ਇੱਕ ਉਹਨਾਂ ਨੂੰ।
ਕਿੰਨਾ ਸੌਫਟ ਹੈ, ਆ ਵੇਖੋ।
ਗੁਰਨਾਜ ਹੈਂ?
ਸੌਫਟ ਵੇਖੋ ਕਿੰਨਾ ਹੈ।
ਆਹੋ, ਉਹ ਫਿਰ ਹੱਥ ਦਾ ਕੱਤਿਆ ਨਾ ਸੂਤਰ ਸੂਤ।
ਹਨਾ? ਇਹ ਖੇਸ ਹੋਣੇ ਚਾਹੀਦੇ
ਆਹ ਰੈਡੀਮੇਡ ਮਸ਼ੀਨਾਂ ਵਾਲੇ ਹੁੰਦੇ ਤੇ ਡਾਡੇ ਡਾਡੇ ਜਿਹੇ ਹੁੰਦੇ ਨੇ, ਆਕੜੇ ਆਕੜੇ ਜੇ।
ਆਕੜੇ ਹੁੰਦੇ। ਰਜਾਈ ਦੀ ਐਸੀ ਕਤੈਸੀ ਹੋਣ ਡਈ ਹੈ।
ਖੇਡਾਂ ਬੱਬ ਗਈਆਂ ਸਾਨੂੰ ਖੇਡਾਂ ਨਾ ਨੋ ਖੋਲ ਖੋਲੋ, ਨੋ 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 ਕਹਿਣਾ ਸਿੱਖ ਲਿਆ ਗੁਰਨਾਜ ਨੇ ਹਨਾ।
ਉਹ ਉਸ ਤਰ੍ਹਾਂ ਹੀ ਰੱਖ ਦੋ ਯਾਰ ਵਿੱਚ ਕੀ ਯੂਜ਼ ਤੇ ਕੀਤੇ ਨਹੀਂ ਹੈ, ਐਵੇਂ ਹੀ ਉਦਾਂ ਦੇ ਨੁਕਰੇ ਪਏ।
ਹਰ ਗੱਲ ਨੂੰ ਨੋ, ਹਰ ਗੱਲ ਨੂੰ ਨੋ। ਓਏ ਇੱਧਰ।
ਆ ਤੁਹਾਡੀ ਲੋਟਰੀ।
ਮੁੜ ਕੇ ਕਿੱਥੋਂ ਲੈਣੀ ਆ?
ਅੰਗਦ ਕਿੱਥੇ ਚੜਿਆ?
ਵੇਖੀ ਜਾਂਦੀਆਂ, ਵੇਖਿਓ ਆ ਵੇਖਿਓ।
ਟਾਹਣੀਆਂ ਸੁੱਕ ਗਈਆਂ ਨੇ।
ਆ ਹਰੀਆਂ ਜੀ ਆ ਵੇਖਿਓ।
ਹਾਂ, ਉਹ ਪੱਤੇ ਝੜ ਗਏ ਨਾ। ਗੁਰਨਾਜ਼ ਥੱਲਿਓਂ ਕੀ ਇਕੱਠੇ ਕਰਨ ਡਿਆ?
ਫਿਰ ਬਣੀ ਹੈ ਸਪਾਈਡਰਮੈਨ।
ਅੰਗਦ, ਟਾਹਣੀਆਂ ਸੁੱਕੀਆਂ ਏ, ਡਿੱਗੇ। ਅੰਗਦ, ਨੋ।
ਦੇਖਿਓ।
ਹਾਂ, ਗੁਰਨਾਜ਼ ਨੂੰ ਘਰ ਧੋਨੇ ਲੱਭ ਗਏ। ਓਹ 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 ਓਹ, ਬਾਈਕ ਆ ਗਈ, ਦੌੜ ਕੇ ਚੜ ਗਿਆ।
ਯੈਲੋ ਯੈਲੋ।
ਇਹ ਆਰਾਮ ਨਾਲ ਫੜਾਈ। ਗੁਰਨਾਜ਼, ਉਹ ਦੇਖੋ ਕਿੰਨੀਆਂ ਸਾਰੀਆਂ ਬਾਲਸ।
ਛੱਡ ਦੋ।
ਹਾਏ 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 ਹਾਏ, ਓਹ ਓਹ, ਪਹੁੰਚਿਆ ਨਹੀਂ ਜਾਣ ਡਿਆ। ਓ, ਇਹ ਕੀ ਹੈ? ਇਹ ਇੰਨੀਆਂ ਸਾਰੀਆਂ ਕੀ ਆ ਬੱਬ ਗਈਆਂ ਹੈਂ? ਓਹ, ਜਿਹੜੇ ਸੁੱਕੇ ਸੁੱਕੇ ਨਹੀਂ ਹੈ ਨਾ, ਜਿਹੜੇ ਹਰੇ ਨੇ ਥੋੜੇ ਗੋਲ ਗੋਲ, ਉਹ ਲਾਉਣ ਡਈ ਹੈ। ਇਹ ਬਾਲ ਨੇ ਜਾਂ ਪਿੱਛੇ ਨਾ ਡਿੱਗ ਜੇ। ਓ ਓਏ ਹੋਏ,
ਸਪਾਈਡਰਮੈਨ ਆਪਣੀ ਸ਼ਕਤੀ ਵਿਖਾਈ।
ਸਪਾਈਡਰਮੈਨ ਜਦੋਂ ਟਾਹਣੀਆਂ ਟੁੱਟੀਆਂ ਨਾ, ਸਪਾਈਡਰਮੈਨ ਥੱਲੇ ਕਿਵੇਂ ਡਿੱਗਦਾ ਫਿਰ?
ਜਾਲੇ ਹੈਗੇ ਆ।
ਉਹ ਜਾਲੇ ਨਹੀਂ ਨਿਕਲਦੇ ਹੁੰਦੇ ਉਦੋਂ। ਓ, ਇਹ ਕਿੱਡਾ ਵੱਡਾ ਲੈ ਲਿਆ ਹੁਣ। ਇਹ ਕੀ ਹੈ ਗੁਰਨਾਜ? ਉਹ ਪਾਪਾ ਨੇ ਲਾ ਕੇ ਦਿੱਤਾ। ਪਾਪਾ ਨੂੰ ਸਿੱਧੇ ਕੰਮ ਨਹੀਂ ਹੈਗੇ। ਗੁਰਨਾਜ ਵੇਖਣ ਡਿਆ ਵੀਰ ਜੀ ਥੱਲੇ ਉਤਰਨ ਡਿਆ ਹੁਣ। ਸੋ ਦੋਸਤੋ, ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਹਾਂ। ਆਸ ਕਰਦੇ ਹਾਂ ਕਿ ਤੁਹਾਨੂੰ ਬਲੌਗ ਪਸੰਦ ਆਇਆ ਹੋਵੇਗਾ। ਚੈਨਲ ਤੇ ਨਵੇਂ ਆਏ ਹੋ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕੱਲ ਇੱਕ ਨਵੇਂ ਬਲੌਗ 'ਚ, ਤਦ ਤੱਕ ਸਤਿ ਸ਼੍ਰੀ ਅਕਾਲ, ਬਾਏ ਬਾਏ।